ਆਪਣਾ ਤਾਂ ਪੰਪ ਹੀ ਪ੍ਰਮਾਤਮਾ ਨੇ ਇਹੋ ਜਿਹਾ ਪਤਾ ਚੌਵੀ ਘੰਟੇ ਹੀ ਕੰਮ ਕਰੀ ਜਾਣਾ, ਜਦੋਂ ਜਨਮ ਲੈ ਲਿਆ ਉਦੋਂ ਤੋਂ ਲੈ ਕੇ ਚਾਲੂ ਹੋ ਜਾਣਾ ਤੇ ਮਰਨ ਤੱਕ ਹੀ ਚੱਲੀ ਜਾਣਾ।
ਹਾਂ, ਚੱਲੀ ਜਾਣਾ।
ਨਹੀਂ ਉੱਠ ਕੇ ਜੇ ਕੋਈ ਚੀਜ਼ ਰੱਖਤੀ ਚੱਕ ਕੇ ਮੂੰਹ 'ਚ ਠੋਕ ਲੈਣੀ, ਐ ਨਹੀਂ ਵੇਖਣਾ ਵੀ ਹੁਣ ਮੈਂ ਖਾ ਕੇ ਆਇਆ।
ਹਾਂ। ਹੂੰ।
ਉਹਨਾਂ ਨੇ ਤਾਂ ਸ਼ੇਰ ਮਾਰਤਾ ਹੀ ਆਪਣੇ ਵਾਲਿਆਂ ਨੂੰ, ਹੁਣ ਆਖਦੇ ਕੁੱਕੜ ਫੜ ਲਓ, ਫੜਿਆ ਨਹੀਂ ਜਾਣਾ, ਮਾਰਨ ਮਾਰ ਦਿਓ, ਆਖਦੇ ਮਾਰਨ ਲੱਗੇ ਧੌਣ ਮਰੋੜ ਦੇਣਗੇ ਪਿੰਡ 'ਚ ਫੜ ਕੇ, ਤੇ ਜੇ ਉਹਨਾਂ ਨੂੰ ਆ ਤਾਂ ਫੜ ਕੇ ਖਾ ਲਓ।
ਹਾਂ। ਹਾਂ। ਹੂੰ।
ਸ਼ਰਤ ਕਰਦਾ ਮੈਂ ਖੁੱਲੇ ਹੀ ਛੱਡ ਦੇ, ਕੁੱਕੜ ਨਹੀਂ ਫੜਦਾ ਉਦੋਂ।
ਨਹੀਂ ਤਾਂ ਕੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲਾਂ ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਖੇਤੀਬਾੜੀ, ਬੱਕਰੀ ਪਾਲਣ ਬਾਰੇ ਵੀਡੀਓ ਦੇਖਦੇ ਰਹਿੰਦੇ ਆ, ਹਨਾ। ਤੇ ਕਈ ਭਰਾ ਕਹਿੰਦੇ ਹੁੰਦੇ ਆ ਵੀ ਬਾਈ ਤੁਸੀਂ ਹੋਰਾਂ ਗੱਲਾਂ ਤੇ ਵੀ ਵੀਡੀਓ ਬਣਾਇਆ ਕਰੋ। ਤੇ ਅੱਜ ਕੱਲ ਜਿਹੜਾ ਪੰਜਾਬ ਦੇ ਵਿੱਚ ਆਪਣੇ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਹੈਗੀ ਆ, ਆਪਣੇ ਪੰਜਾਬ ਦੇ ਲੋਕਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ, ਹਨਾ। ਆਏ ਦਿਨ ਆਪਾਂ ਸੁਣਦੇ ਹਾਂ ਨਿੱਕੇ ਨਿੱਕੇ ਬੱਚਿਆਂ ਨੂੰ ਅਟੈਕ ਹੋ ਰਿਹਾ, ਸ਼ੂਗਰ ਦੀ ਬਿਮਾਰੀ ਪਿੰਡ ਪਿੰਡ ਹੋ ਰਹੀ ਆ, ਬਹੁਤ ਹੋਰ ਬਿਮਾਰੀਆਂ ਹੈਗੀਆਂ ਜਿਹੜੀਆਂ ਕਿ ਸਿਹਤ ਵੱਲ ਧਿਆਨ ਨਾ ਦੇਣ ਕਰਕੇ ਹੋ ਰਹੀਆਂ, ਹਨਾ। ਪੰਜਾਬ ਆਪਣਾ ਜਿਹੜਾ ਖੁਰਾਕ ਅਤੇ ਸਿਹਤ ਕਰਕੇ ਜਾਣਿਆ ਜਾਂਦਾ ਸੀ, ਤੇ ਸਭ ਤੋਂ ਵੱਧ ਬਿਮਾਰੀਆਂ ਅੱਜ ਕੱਲ੍ਹ ਜੇ ਗੱਲ ਕਰੀਏ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਗਈਆਂ। ਜਿਹੜੀਆਂ ਚਲੋ ਵੱਡੀਆਂ ਬਿਮਾਰੀਆਂ ਜਿਵੇਂ ਕੈਂਸਰ, ਕਾਲਾ ਪੀਲੀਆ, ਉਹਨਾਂ ਦੇ ਤਾਂ ਹੋਰ ਕਾਰਨ ਹੋਣਗੇ, ਪਰ ਜਿਹੜੀਆਂ ਛੋਟੀਆਂ ਬਿਮਾਰੀਆਂ ਆਪਾਂ ਸਿਹਤ ਵੱਲ ਧਿਆਨ ਨਾ ਦੇਣ ਕਰਕੇ ਆਪਦੇ ਸਰੀਰ ਨੂੰ ਲਾਉਣੇ ਆ, ਇਹਨਾਂ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਆਪਣੇ ਕੋਲੇ ਰਾਜਾ ਬਾਈ ਬੈਠਾ ਹੈਗਾ। ਅਸੀਂ ਗੱਲਾਂ ਕਰੀ ਜਾਂਦੇ ਸੀਗੇ ਪਹਿਲਾਂ, ਇੱਥੇ ਖੇਤ ਬੈਠੇ ਸੀਗੇ ਵੀ ਯਾਰ ਖੁਰਾਕ ਉਹ ਨਹੀਂ ਰਹੀ, ਹਨਾ, ਜਾਂ ਲੋਕ ਕੰਮ ਛੱਡ ਗਏ। ਤੇ ਆਜੋ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਹੋਰ ਰਾਜੇ ਕੀ ਹਾਲ ਆ ਬਾਈ?
ਠੀਕ ਆ, ਵਧੀਆ।
ਠੀਕ ਠਾਕ ਆ, ਵਧੀਆ।
ਹਾਂ ਵਧੀਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਤੇ ਤੂੰ ਬਾਈ ਕੀ ਕਹਿਣਾ ਚਾਹੇਗਾ ਰਾਜੇ, ਜਿਵੇਂ ਅੱਜ ਕੱਲ ਬਹੁਤ ਲੋਕ ਕਹਿੰਦੇ ਵੀ ਯਾਰ ਕਣਕ ਛੱਡ ਦਿਓ ਬਿਮਾਰੀ ਠੀਕ ਹੋ ਜੂ, ਆਹ ਖਾਣਾ ਛੱਡ ਦਿਓ, ਉਹ ਖਾਣਾ ਛੱਡ ਦਿਓ।
ਜਿਹੜੀ ਜਗਮੀਤ ਛੱਡਣ ਵਾਲੀ ਚੀਜ਼ ਆ ਉਹ ਆਪਾਂ ਤਾਂ ਛੱਡੀ ਦੀ ਨਹੀਂ, ਠੀਕ ਹੈ ਨਾ।
ਅੱਛਾ।
ਸਭ ਤੋਂ ਜ਼ਿਆਦਾ ਪੰਜਾਬ ਨੂੰ ਚੀਜ਼ ਇੱਕ ਮਾਰੀ ਆਉਂਦੀ ਹੈ, ਜਿਹੜੇ ਲੋਕਲ ਬੰਦੇ ਆ ਗਏ ਘਰੇਲੂ, ਜਿਹਨੇ ਕੋਈ ਨਸ਼ਾ ਨਹੀਂ ਕਰਨਾ, ਪੱਤਾ ਨਹੀਂ ਕਰਨਾ, ਕੰਮ ਧੰਦਾ ਕਰਨਾ, ਉਹ ਬੰਦੇ ਵੀ ਹੁਣ ਚਾਲ ਚੱਲਣ 'ਚ ਆ ਕੇ ਇੱਕ ਦੂਜੇ 'ਚ ਉਲਝੇ ਪਏ ਆ।
ਹਾਂ।
ਕਿਉਂ? ਕੋਈ ਰੋਟੀ ਖਾ ਕੇ ਆਇਆ, ਕੋਈ ਕੁਛ ਕਰਕੇ ਆਇਆ, ਆਖਣਗੇ ਬਹਿ ਜਾ ਯਾਰ ਬਾਈ ਚਾਹ ਬਣਾਉਣੇ, ਚਾਹ ਪਤਾ ਨਹੀਂ ਕਿੱਡਾ ਕੁ ਖੋਆ ਬਣਾ ਲਿਆ ਲੋਕਾਂ ਨੇ, ਵੀ ਜਿਹੜਾ ਚਾਹ ਨੂੰ ਉਹਦੇ ਵਾਲੀ ਗੱਲ ਮਤਲਬ ਤੇ ਦੁੱਧ ਦਾ ਗਲਾਸ ਦੇ ਦਿਓ, ਅੱਧਾ ਦੇ ਦਿਓ, ਅੱਧਾ ਤਾਂ ਪਾਣੀ ਆ ਦੁੱਧ ਦਾ, ਤੇ ਜੇ ਪਾਈਆ ਚਾਹ ਤੇ ਦੁੱਧ ਪੰਜਾਹ ਗ੍ਰਾਮ ਤੇ ਦੁੱਧ ਹੀ ਪੰਜਾਹ ਗ੍ਰਾਮ ਦੇ ਦਿਓ ਉਹਨੂੰ, ਤੇ ਉਹ ਕੰਮ ਦਾ ਤਾਂ ਹੈਗਾ।
ਹੂੰ। ਹਾਂ। ਸਹੀ। ਹੂੰ। ਹਾਂ, ਸਹੀ ਹੈ।
ਜਾਂ ਤੂੰ ਪਾਣੀ ਦਾ ਗਲਾਸ ਪਿਆ ਤੇ ਪੇਟ ਸਾਫ਼ ਹੋਊ।
ਹਾਂ, ਸਹੀ ਗੱਲ ਆ।
ਜਿਹੜੇ ਆ ਅੰਦਰ ਕਣਕ ਆ ਜਾਂ ਅਨਾਜ ਮਾੜਾ ਹੋ ਗਿਆ, ਕੁਛ ਨਹੀਂ ਮਾੜਾ ਹੋਇਆ ਨਾ, ਦੁੱਧ ਘਿਓ ਮਾੜਾ ਨਾ ਦੁੱਧ ਘਿਓ 'ਚ ਜ਼ਹਿਰ ਆ।
ਠੀਕ।
ਲਿਆ ਮੈਨੂੰ ਦੇ ਦਿਆ ਕਰਨ ਜਿੰਨਾ ਮਰਜ਼ੀ, ਨਾਲੇ ਪੀ ਕੇ ਤੇ ਕੋਲੇ ਤੁਰਿਆ ਫਿਰਿਆ ਕਰੂੰਗਾ।
ਹੂੰ। ਕਈ ਹਾਂ ਡਾਕਟਰ ਨਵੇਂ ਜਿਹੜੇ ਉਹ ਕਹਿੰਦੇ ਆ ਦੁੱਧ ਤਾਂ ਪੀਣਾ ਨਹੀਂ ਚਾਹੀਦਾ ਆਪਾਂ ਨੂੰ, ਹਨਾ, ਵੀ ਪਾਣੀ ਪੀਓ ਜਾਂ ਦਹੀਂ ਵੀ ਨਹੀਂ ਖਾਣੀ। ਅੱਜ ਕੱਲ੍ਹ ਮੈਨੂੰ ਲੱਗਦਾ ਜੇ ਡਾਕਟਰਾਂ ਦਾ ਵੱਸ ਚੱਲੇ ਤਾਂ ਬੰਦੇ ਨੂੰ ਕਹਿੰਦੇ ਨੇ ਸਾਹ ਵੀ ਨਹੀਂ ਲੈਣਾ।
ਉਹ ਤਾਂ ਆਖਣਗੇ ਜਿਹਦੇ ਉਹਦੇ ਵਾਲੀ ਗੱਲ ਡੇਲੀ ਦੇ ਇੱਕ ਬੰਦੇ ਤੋਂ ਜੇ ਪੰਜਾਹ ਰੁਪਈਆਂ ਦੀ ਆਮਦਨ ਲਾ ਲਾ, ਜੇ ਹਫ਼ਤੇ ਮਹੀਨੇ 'ਚੋਂ ਇੱਕ ਚਾਰ ਚਾਰ ਦਿਨ ਵੀ ਦਵਾਈ ਲਿਆਇਆ ਮਹੀਨੇ 'ਚੋਂ ਤੋਂ, ਤੇ ਚਾਰਾਂ ਦਿਨਾਂ 'ਚ ਸੌ ਰੁਪਏ ਦੀ ਮੂਲੀ ਗੱਲ ਹੈ ਦਿਹਾੜੀ ਦੀ।
ਹੂੰ। ਹਾਂ,
ਚਾਰ ਸੌ ਹੋ ਗਿਆ।
ਸਹੀ ਆ।
ਹੈਂ, ਦਸ ਰੁਪਏ ਨਿੱਤ ਦੇ ਪੈ ਗਏ ਉਹਦੇ ਇੱਕ ਮਰੀਜ਼ ਤੋਂ।
ਹੂੰ।
ਤੇ ਜੇ ਸੌ ਮਰੀਜ਼ ਲੱਗ ਗਿਆ, ਲੋੜ ਹੀ ਨਹੀਂ ਉਹਨੂੰ, ਰਾਮ ਰਾਮ ਉਹਦੇ ਲਈ ਗੱਲ ਪੱਖਾ ਛੱਡ ਕੇ ਸੁੱਚ ਤੇ ਬਹਿ ਜਾਣਾ ਉਹਨੇ।
ਹੂੰ।
ਤੇ ਜਿਹੜੀਆਂ ਹੈਗੀਆਂ ਖਾਦ ਖੁਰਾਕ ਵਾਲੀਆਂ ਗੱਲਾਂ, ਜਿਹੜਾ ਕੋਈ ਮਰਜ਼ੀ ਖਾਈਓ, ਜੇ ਸਰੀਰ ਆਪਦਾ ਬਿਮਾਰ ਹੈ ਫੇਰ ਉਹ ਜਿਹਾ ਖਾਣਾ ਖਾਵਾਂਗੇ, ਫੇਰ ਤਾਂ ਉਹ ਖਾਣਾ ਵੀ ਮਾੜਾ।
ਹੂੰ।
ਜੇ ਰੇਸ਼ਾ ਲੱਗਾ ਪਿਆ ਜਾਂ ਗਲਾ ਖਰਾਬ ਆ ਕਿਸੇ ਦਾ, ਜਦੋਂ ਗਲਾ ਖਰਾਬ ਆ ਆਪਾਂ ਖੱਟੀ ਚੀਜ਼ ਖਾਵਾਂਗੇ ਤਾਂ ਉਦੋਂ ਵੱਧ ਹੋਊ, ਠੀਕ ਆ।
ਵੱਧ ਹੋਊਗਾ।
ਜਿਵੇਂ ਹੁਣ ਚਮੜੀ ਦੇ ਰੋਗ ਨਹੀਂ ਆ ਜਾਂਦੇ, ਚਮੜੀ ਦੇ ਰੋਗ ਮੰਨ ਕੇ ਚੱਲ ਜਿਵੇਂ ਦੰਦਾਂ ਲਾ ਲਾ ਜਾਂ ਕੋਈ ਧੱਬੇ ਪੈਣੇ ਲਾ ਲਾ, ਇਹਨੇ ਨੱਬੇ ਦਿਨਾਂ ਤੋਂ ਲੈ ਕੇ ਪੰਤਾਲੀ ਦਿਨਾਂ ਤੋਂ ਨੱਬੇ ਦਿਨਾਂ 'ਚ ਆਪ ਵੀ ਠੀਕ ਹੁੰਦੇ।
ਹੂੰ।
ਜਿਹਦਾ ਮੰਨ ਕੇ ਚੱਲ ਲੀਵਰ ਤੇ ਹੀ ਫੇਰ ਆ ਗਈ ਗੱਲ ਉਹੀ।
ਹੂੰ।
ਜਦੋਂ ਸਰੀਰ ਪੱਖੋਂ ਸਹੀ ਹੈ ਨਾ, ਜਿਹੜੀ ਮੈਡੀਸਨ ਦਵਾਈ ਆ ਗਈ ਇਹਨਾਂ ਦੀ ਕੋਈ ਵੀ ਆ ਗਈ, ਦਵਾਈ ਨੇ ਮਰੀਜ਼ ਨੂੰ ਵੀਹ ਪਰਸੈਂਟ ਠੀਕ ਕਰਨਾ, ਅੱਸੀ ਪਰਸੈਂਟ ਸਰੀਰ ਨੇ ਆਪ ਹੋਣਾ ਸੈੱਟ।
ਹੂੰ। ਠੀਕ ਆ। ਹੂੰ।
ਠੀਕ ਆ ਨਾ। ਜੇ ਹੁਣ ਕਿਸੇ ਚੀਜ਼ ਤੋਂ ਮੰਨ ਲਾ ਅਲਰਜੀ, ਆਪਾਂ ਨੂੰ ਅਲਰਜੀ ਹੋਈ ਤਾਂ ਹੋਈ ਕਿਉਂ? ਜੇ ਉਹ ਤੱਤਾ ਠੰਡਾ ਮੰਨ ਲਾ ਕੰਮ ਕਰਕੇ ਖਾਵਾਂਗੇ ਤਾਂ ਗਲਾ ਖਰਾਬ ਹੋ ਗਿਆ, ਕੁਛ ਹੋ ਗਿਆ। ਮੇਨ ਅਗਲਾ ਆਉਂਦਾ ਯਾਰ ਛਾਤੀ ਜਾਮ ਹੋ ਗਈ, ਛਾਤੀ ਜਾਮ ਹੋ ਗਈ, ਛਾਤੀ ਹੁਣ ਛਾਤੀ ਦਾ ਰੇਸ਼ਾ ਬਣਨ ਨਹੀਂ ਲੱਗਾ।
ਹਾਂ।
ਰੇਸ਼ਾ ਤਾਂ ਬਣੂਗਾ ਮੱਥੇ 'ਚੋਂ, ਮੱਥੇ 'ਚੋਂ ਨੱਕ 'ਚ, ਨੱਕ 'ਚੋਂ ਸੰਘ 'ਚ, ਸੰਘ 'ਚ ਜਦੋਂ ਆਪਣਾ ਨੀਲਕੰਠ ਹੁੰਦੇ, ਗਲਾ ਹੁੰਦੇ, ਕੌਡਾ ਹੁੰਦੇ, ਜਦੋਂ ਆਪਣਾ ਇਹ ਖਰਾਬ ਹੋ ਗਿਆ, ਮੇਨ ਗੱਲ ਆ ਗਲਾ ਖਰਾਬ ਹੋ ਗਿਆ, ਸਾਰੀਆਂ ਬਿਮਾਰੀਆਂ ਚੁੰਬੜਨੀਆਂ।
ਹਾਂ, ਕਾਰਨ ਤਾਂ ਹੈਗਾ ਰੇਸ਼ੇ ਦਾ ਕੋਈ।
ਹਾਂ, ਜਿਹੜੀਆਂ ਆਕਸੀਜਨ ਵਾਲੀਆਂ ਆ ਗਈਆਂ, ਮੰਨ ਲਾ ਫੇਫੜੇ ਵਾਲੀਆਂ ਆ ਗਈਆਂ, ਰੋਗ ਆ ਗਏ ਜਿਹੜੇ ਭਾਵਾਂ ਮੰਨ ਲਾ ਭਾਵਾਂ ਬਿਮਾਰੀਆਂ ਆ ਦਿੰਦੇ ਆਪਾਂ, ਰੁੱਤ ਦੀ ਬਿਮਾਰੀ ਆਖ ਦਿੰਦੇ ਆ।
ਹੂੰ।
ਰੁੱਤ ਚ ਆ ਕੇ ਤਾਂ ਹੀ ਠੀਕ ਹੋ ਜਾਂਦੇ। ਜਦੋਂ ਮੰਨ ਲਾ ਹੁਣ ਆ ਹਾੜੀਆਂ ਦਾ ਮੌਸਮ ਆ ਗਿਆ, ਉਦੋਂ ਹਵਾ ਖੁਸ਼ਕ ਹੋ ਜਾਂਦੀ ਹੈ, ਗਲਾ ਠੀਕ ਹੋਣ ਲੱਗ ਜਾਂਦਾ, ਬਸ ਕੰਟਰੋਲ ਕਰਨ ਲੱਗ ਜਾਂਦਾ। ਸਾਹ ਵਾਲੇ ਨੂੰ ਸਾਹ ਹਟ ਜੂ, ਰੇਸ਼ੇ ਵਾਲੇ ਨੂੰ ਰੇਸ਼ਾ ਹਟ ਜੂ।
ਮੌਸਮ ਦਾ ਵੀ ਬਹੁਤ ਫਰਕ ਹੁੰਦਾ ਹਨਾ ਬਿਮਾਰੀਆਂ
ਮੌਸਮ ਦਾ ਤਾਂ ਮਹੱਤਵ ਹੈਗਾ ਹੀ ਆ ਪੂਰਾ। ਹੁਣ ਦੋ ਸਾਲ ਹੋ ਗਏ ਪੂਰੀ ਆਪਣੇ ਧੁੱਪ ਨਹੀਂ ਪੈ ਰਹੀ।
ਹਾਂ।
ਜੇ ਐਤਕੀ ਪੈਂਦੀ ਆ, ਹੁਣ ਮਹੀਨਾ ਕਿਹੜਾ, ਕਿੰਨੀ ਕੁ ਗਰਮੀ ਆ, ਲੋਕ ਪੱਖੇ ਛੱਡੀ ਬੈਠੇ।
ਹਾਂ, ਅਪ੍ਰੈਲ ਮਹੀਨਾ।
ਸਰੀਰ ਨਹੀਂ ਚੱਲਦਾ, ਸਰੀਰ ਬਣਾ ਲਏ ਇਹਨਾਂ ਨੇ ਅਮਰੀਕਨ ਗਾਈਆਂ ਵਰਗੇ।
ਹੂੰ।
ਜਦੋਂ ਦੁੱਧ ਹੀ ਅਮਰੀਕਨਾਂ ਦਾ ਪੀਂਦੇ ਆ, ਉਹਦੀ ਦੇਸੀ ਪਸ਼ੂ ਦਾ ਦੁੱਧ ਪੀਓ, ਕਿਉਂ ਨਾ ਖੁਰਾਕ ਹਜਮ ਆਊਗੀ।
ਜਿਵੇਂ ਤੁਸੀਂ ਤੁਰੇ ਫਿਰਦੇ ਹੋ ਹਨਾ, ਵੈਦਾਂ ਕੋਲੇ ਵੀ ਬੈਠਦੇ ਹੋ, ਪੁਰਾਣੇ ਬੰਦਿਆਂ ਕੋਲੇ ਵੀ ਕੰਮ ਵੀ ਬਹੁਤ ਕੀਤਾ। ਜੇ ਆਪਾਂ ਅੱਜ ਗੱਲ ਕਰੀਏ ਪੰਜਾਬ ਦੀ ਤੇ ਆਪਣੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਆਹ ਲੀਵਰ ਦੀ ਪ੍ਰੋਬਲਮ ਬਹੁਤ ਹੋ ਰਹੀ ਹੈ, ਸ਼ੂਗਰ ਬਹੁਤ ਹੋ ਰਿਹਾ ਹਨਾ। ਇਹਦਾ ਮੇਨ ਮੇਨ ਕੀ ਕਾਰਨ ਹੈਗਾ ਜਿਹੜਾ ਸ਼ੂਗਰ ਇੰਨਾ ਹੋ ਰਿਹਾ ਲੋਕਾਂ ਨੂੰ?
ਯਾਰ ਵੀਰ ਮੇਰਾ, ਤੁਸੀਂ ਪੜ੍ਹੇ ਲਿਖੇ, ਮੈਂ ਜੱਟ ਅਨਪੜ੍ਹ ਜਮਾਂ ਬੂਝੜ ਬੰਦਾ।
ਹੂੰ।
ਜਦੋਂ ਸ਼ੂਗਰ ਕੋਈ ਸ਼ੂਗਰ ਕੱਲੀ ਖੰਡ ਤੋਂ ਤਾਂ ਬਣਦਾ ਨਹੀਂ।
ਨਹੀਂ ਬਣਦਾ।
ਠੀਕ ਹੈ ਨਾ। ਆ ਗਈ ਨਾ ਗੱਲ, ਆ ਗਈ ਖਾਣੇ ਪੀਣੇ ਤੇ।
ਹੂੰ।
ਵੀ ਖਾਣਾ ਪੀਣਾ ਉਹੀ ਆ, ਲੋਕਾਂ ਦਾ ਸਬਰ ਟੁੱਟ ਚੱਕਿਆ। ਇਹ ਤਾਂ ਨਸ਼ੇ ਵਾਲਿਆਂ ਨੂੰ ਆਖਦੇ, ਨਸ਼ੇ ਵਾਲਿਆਂ ਦਾ ਸਬਰ ਟੁੱਟਿਆ, ਘਰੇ ਆ ਕੁੱਟਦੇ ਮਾਰਦੇ, ਉਹਨਾਂ ਨੂੰ ਤਾਂ ਤੋੜ ਲੱਗਦੀ ਆ, ਤੁਹਾਨੂੰ ਬਿਨਾਂ ਗੱਲ ਤੋਂ ਤੋੜ। ਰੱਜੇ ਪੁੱਜੇ ਹੋ ਕੇ ਜੇ ਕਿਸੇ ਕੋਲੇ ਉੱਠ ਕੇ ਜੇ ਕੋਈ ਚੀਜ਼ ਰੱਖਤੀ, ਚੱਕ ਕੇ ਮੂੰਹ 'ਚ ਠੋਕ ਲੈਣੀ, ਐ ਨਹੀਂ ਵੇਖਣਾ ਵੀ ਹੁਣ ਮੈਂ ਖਾ ਕੇ ਆਇਆ।
ਹੂੰ।
ਭੈਣ ਚੋ ਟਰੈਟ ਦਾ ਪੰਪ ਹੁੰਦਾ, ਨਵਾਂ ਲਿਆਉਣੇ ਆਪਾਂ, ਫਕਾਰੇ ਪਿਆ ਮਾਰਦਾ, ਧੂੰਆਂ ਨਹੀਂ ਮਾਰਦਾ, ਹੌਲੀ ਹੌਲੀ ਡਾਊਨ ਪੈ ਕੇ ਉਹ ਵੀ ਧੂੰਆਂ ਮਾਰਨ ਲੱਗ ਜਾਂਦਾ, ਪਾਵਰ ਵੀ ਘਟ ਜਾਂਦੀ ਆ।
ਹੂੰ।
ਆਪਣਾ ਤਾਂ ਪੰਪ ਹੀ ਪ੍ਰਮਾਤਮਾ ਨੇ ਇਹੋ ਜਿਹਾ ਪਤਾ ਚੌਵੀ ਘੰਟੇ ਹੀ ਕੰਮ ਕਰੀ ਜਾਣਾ, ਜਦੋਂ ਜਨਮ ਲੈ ਲਿਆ ਉਦੋਂ ਤੋਂ ਲੈ ਕੇ ਚਾਲੂ ਹੋ ਜਾਣਾ ਤੇ ਮਰਨ ਤੱਕ ਹੀ ਚੱਲੀ ਜਾਣਾ ਇਹਨੇ।
ਹਾਂ, ਚੱਲੀ ਜਾਣਾ। ਇਹਨੂੰ ਰੈਸਟ ਵੀ ਜ਼ਰੂਰੀ ਆ ਹਨਾ।
ਰੈਸਟ ਤਾਂ ਕਰ ਲਓਗੇ ਬਾਹਲੀ ਬਿਹਤਰ, ਤਾਂ ਰੈਸਟ ਇਹੀ ਆ ਮੇਨ ਯਾਰ। ਮੈਂ ਦੱਸਾਂ, ਸਰੀਰ ਨੂੰ ਖੁਰਾਕ ਹਲਕਾ ਰੱਖੋ ਵੀ ਜਦੋਂ ਖਾ ਲਈ, ਜੇ ਸਖਤ ਚੀਜ਼ ਖਾਧੀ ਟਾਈਮ ਬਾਅਦ ਖਾ ਲਓ।
ਹੂੰ। ਜਿਵੇਂ ਆਪਣੇ ਅਮਲੀ ਬੰਦਿਆਂ ਨੂੰ ਜਾਂ ਪੀਣ ਖਾਣ ਨੂੰ ਲੋਕ ਕਹਿ ਦਿੰਦੇ ਵੀ ਵੋਟਾਂ ਵੇਲੇ ਆ ਕੇ ਬਾਹਲਾ ਖਰਾਬ ਹੁੰਦੇ ਆ ਹਨਾ, ਧੁੱਕੀ ਕੱਢ ਦਿੰਦੇ ਨਸ਼ੇ ਦੀ।
ਹੂੰ
ਤੇ ਜਿਹੜੇ ਆਪਣੇ ਆਮ ਲੋਕ ਆਪਣੇ ਵਰਗੇ, ਉਹ ਮੈਨੂੰ ਲੱਗਦਾ ਵਿਆਹਾਂ 'ਚ ਆ ਕੇ ਧੁੱਕੀ ਕੱਢ ਦਿੰਦੇ ਆ ਹਨਾ। ਵਿਆਹ 'ਚ ਤਾਂ ਨਹੀਂ ਅਗਲਾ ਦੇਖਦਾ ਵੀ ਕੀ ਖਾਣਾ ਕੀ ਨਹੀਂ।
ਵਿਆਹ ਵਾਲੀ ਸਬਜ਼ੀ ਮਹੀਨੇ 'ਚ ਇੱਕ ਦਿਨ ਖਾ ਲਈ, ਠੀਕ ਆ ਨਾ, ਤੇ ਘਰ ਵਾਲੀ ਆਪਾਂ ਮਹੀਨਾ ਖਾ ਲਈ, ਇੱਕ ਬਰਾਬਰ।
ਹਾਂ। ਹੂੰ।
ਜਿਹੜਾ ਹੁਣ ਮੀਟ ਆ ਜਾਂਦੇ, ਮੀਟ ਖਾਣਾ, ਮੱਛੀ ਖਾਣੀ, ਉਹ ਖਾਣਾ, ਐਦੋਂ ਘਰੇ ਵਾਲ ਕੇ ਬਣਾ ਲਏ ਆ। ਨੂਣ ਮਿਰਚ ਇੱਕ ਬੰਦੇ ਨੂੰ ਇੱਕ ਮਿਰਚ ਬਹੁਤ ਹੈ ਜਗਮੀਤ, ਤੇ ਨੂਣ ਹੁੰਦਾ ਮਾਤਰ ਸਮਾਨ ਵੀ ਕਰਾਰਾ ਜਿਹਾ ਹੋਵੇ ਵੀ ਹਾਜ਼ਮੇ ਵਾਸਤੇ ਹੁੰਦੀ ਹੈ ਚੀਜ਼ ਇਹ।
ਹਾਂ। ਹਾਂ।
ਤੇ ਲੋਕ ਪਹਿਲਾਂ ਕੱਚਾ ਮਾਸ ਖਾਂਦੇ, ਉਹ ਕਿਵੇਂ ਕੱਚਾ ਅਨਾਜ ਖਾਂਦੇ, ਹੋਲਾ ਪਰ ਕਰ ਖਾਈ ਜਾਂਦੇ, ਉਹ ਕਿਵੇਂ ਹਾਜ਼ਮ ਆਉਂਦੀਆਂ।
ਹੂੰ। ਆਉਂਦਾ ਸੀ ਆ।
ਪਰ ਕਾਰਨ ਕੀ ਆ, ਹੋਲਾ ਉਦੋਂ ਖਾਂਦੇ ਜਦੋਂ ਖੁੱਡੇ ਰੜਦੇ, ਕਿਸੇ ਪਾਸੋਂ ਕੁਛ ਮਿਲਦਾ ਨਹੀਂ ਸੀ।
ਹੂੰ।
ਜਿਹੜੇ ਲੋਕ ਆਂਦੇ ਯਾਰ ਉਹ ਆ ਫਲਾਨਾ ਝੜਕਾਈ ਸੀ, ਜੋ ਜਦੋਂ ਉਹਨਾਂ ਨੂੰ ਅੰਨ ਪਾਣੀ ਨਹੀਂ ਨਹੀਂ ਮਿਲਦੇ ਤੇ ਇਹ ਢਿੱਡ ਤਾਂ ਭਰਨਾ ਹੀ ਆ ਉਹਨਾਂ ਨੇ।
ਹਾਂ, ਸਹੀ ਗੱਲ।
ਗੋਹ
ਆਪਣੇ ਹੁਣ ਜਿਵੇਂ ਨਾਲ ਦੇ ਪਿੰਡ ਕਹਿ ਦਿੰਦੇ, ਅਗਲਾ ਜੇ ਕੋਈ ਗੱਲ ਕਿਸੇ ਨੂੰ ਕਹਿਣੀ ਹੋਵੇ, ਬੰਦਾ ਜ਼ੋਰ ਵਾਲਾ ਬੰਦਾ ਹੋਵੇ, ਆਪਣੇ ਕਹਿ ਦਿੰਦੇ ਆ ਵੀ ਤੂੰ ਕਿਹੜਾ ਬੰਤਾ ਛੱਤਿਆਂ ਵਾਲਾ ਹਨਾ।
ਤਸ਼ੱਦ
ਜਿਵੇਂ ਉਹ ਬੰਦੇ ਸੀਗੇ, ਉਹਨਾਂ ਨੇ ਸ਼ੇਰ ਵੀ ਮਾਰਤੇ ਸੀ। ਅੱਜ ਕੱਲ੍ਹ ਆਪਣੇ ਬੰਦਿਆਂ ਤੋਂ ਕੰਮ ਨਹੀਂ ਹੁੰਦਾ, ਨੌਜਵਾਨਾਂ ਦਾ ਵੀ ਸਾਹ ਚੜੀ ਜਾਂਦਾ ਜਾਂ ਹੁੰਦਾ ਨਹੀਂ ਜਾਂ ਕਰਦੇ ਨਹੀਂ ਹਨਾ।
ਉਹਨਾਂ ਨੇ ਤਾਂ ਸ਼ੇਰ ਮਾਰਤਾ ਹੀ ਆਪਣੇ ਵਾਲਿਆਂ ਨੂੰ। ਹੁਣ ਆਖਦੇ ਕੁੱਕੜ ਫੜ ਲਓ, ਫੜਿਆ ਨਹੀਂ ਜਾਣਾ, ਮਾਰਨ ਮਾਰ ਦਿਓ, ਆਖਦੇ ਮਾਰਨ ਲੱਗੇ ਧੌਣ ਮਰੋੜ ਦੇਣਗੇ ਪਿੰਡ 'ਚ ਫੜ ਕੇ, ਤੇ ਜੇ ਉਹਨਾਂ ਨੂੰ ਆ ਤਾਂ ਫੜ ਕੇ ਖਾ ਲਓ।
ਹਾਂ। ਹਾਂ। ਹੂੰ।
ਸ਼ਰਤ ਕਰਦਾ ਮੈਂ ਖੁੱਲੇ ਹੀ ਛੱਡ ਦੇ, ਕੁੱਕੜ ਨਹੀਂ ਫੜ ਸਕਦੇ।
ਨਹੀਂ ਤਾਂ ਕੀ ਕਾਰਨ ਹੈਗਾ ਫਿਰ, ਖੁਰਾਕ 'ਚ ਕੋਈ ਕਮੀ ਆ ਜਾਂ ਆਪਣੇ 'ਚ?
ਖੁਰਾਕ 'ਚ ਬਾਈ ਜਿਹੜਾ ਇਹ ਜ਼ਿਆਦੇ ਪੈਸਾ ਹੋ ਗਿਆ ਨਾ ਲੋਕਾਂ ਕੋਲੇ, ਇਹ ਘਾਟੇ ਦਾ ਸੌਦਾ ਹੋ ਗਿਆ।
ਹੂੰ।
ਪੈਸਾ ਹੁੰਦਾ ਲੋੜ ਬੋੜ ਤੇ ਲਾਉਣ ਤੇ, ਠੀਕ ਆ, ਜਿਹੜਾ ਕਹਿਣਾ ਹੋਣ ਵਾਲੀ ਮੰਡੀਰ ਤੇ ਲਾ ਲਾ ਤੂੰ, ਜਦੋਂ ਉਹਨਾਂ ਦੇ ਮੁੜਕਾ ਹੀ ਨਹੀਂ ਪਿਆ ਢੂਕਣੇ 'ਚ, ਠੀਕ ਆ, ਉਹਨਾਂ ਨੂੰ ਪੈਸੇ ਦੀ ਕਦਰ ਦਾ ਨਹੀਂ ਪਤਾ।
ਹੂੰ। ਹਾਂ। ਹੂੰ।
ਭੁੱਖੇ ਨੂੰ ਪਤਾ ਹੁੰਦਾ ਵੀ ਰੋਟੀ ਕੀ ਹੁੰਦੀ, ਤੇ ਆਪਣੇ ਆ ਦੇਣਗੇ ਤਾਂ ਬੇਈਆਂ ਹੋਊਗੀਆਂ।
ਹੂੰ।
ਤੇ ਕਈ ਥਾਈਂ ਮੰਨ ਲਾ ਬਾਹਰ ਜਾ ਵੜਦੇ ਜਦੋਂ ਉੱਥੇ ਦਿਹਾੜੀ, ਇੱਥੇ ਤਾਂ ਆਖਣਗੇ ਕਹੀ ਨਹੀਂ ਚੱਕੀ ਦੀ, ਠੀਕ ਆ, ਉੱਥੇ ਆਥਣੇ ਰੋਟੀਆਂ ਲਾ ਲੈਣੀਆਂ ਵੀ ਤੜਕੇ ਜੇ ਸੱਦਣ ਆ ਗਿਆ ਨਾ ਤੇ ਉਹਨੇ ਆਖਤਾ ਵੀ ਹੁਣੇ ਬੈਠ ਤੇ ਰੋਟੀ ਨਾ ਤੇ ਮੈਂ ਜਾਊਂਗਾ ਕਿਵੇਂ।
ਹਾਂ। ਹੂੰ। ਜਾਊਂਗਾ ਕਿਵੇਂ?
ਤੇ ਇੱਥੇ ਆਖਣਗੇ ਜੇ ਮਾਂ ਪਿਓ ਨੇ ਆਖਤਾ ਰੋਟੀ ਖਾ ਲਾ, ਲਿਆ ਦੇ ਪਾ ਕੇ, ਨਾ ਤਾਂ ਪਾਣੀ ਦਾ ਗਲਾਸ ਰੱਖ ਸਕਣੇ, ਨਾ ਭਾਂਡੇ ਰੱਖਣੇ, ਜੂਠੇ ਭਾਂਡੇ ਵੀ ਸਰਾਫ ਦੇਣਗੇ।
ਹੂੰ। ਹਾਂ, ਉੱਥੇ ਆ ਕੇ ਰੋਂਦਾ ਬੰਦਾ।
ਉੱਥੇ ਜਿਹੜੇ ਵਿਗੜੇ ਜੇ ਗਏ ਆ ਕਿ ਸਾਡਾ ਪੱਚੀ ਲੱਖ ਲਵਾਤਾ, ਪੈਂਤੀ ਲਵਾਤਾ, ਮੈਂ ਕਿਹਾ ਛੇ ਮਹੀਨੇ ਫੋਨ ਬੰਦ ਕਰਦੇ, ਮਰਦੇ ਤਾਂ ਹੈ ਹੀ ਨਹੀਂ, ਮਰਦੇ ਤਾਂ ਆਉਂਲੇ ਨਹੀਂ।
ਹਾਂ।
ਜਿਹੜੇ ਚਿੱਟਾ ਲਾਉਣ ਵਾਲੇ ਆਂਦੇ ਅਸੀਂ ਐ ਕਰ ਦਾਂਗੇ, ਜੋ ਕਰ ਦਾਂਗੇ, ਚੀਜ਼ ਵੇਚ ਦੇਣੀ ਹੁੰਦੀ ਚੱਕ ਕੇ।
ਹੂੰ।
ਮਰਦਾ ਕੋਈ ਨਹੀਂ, ਆਖਣਾ ਸੌਖਾ, ਜਿਹੜੇ ਨੇ ਮਰਨਾ ਹੋਇਆ ਉਹ ਦੱਸਦਾ ਨਹੀਂ ਵੀ ਮੈਂ ਮਰੂੰਗਾ, ਉਹਨੇ ਆਪਦਾ ਕੰਮ ਕਰ ਦੇਣਾ।
ਸਹੀ ਆ।
ਆਪਣੇ ਕਹਿੰਦੇ ਇੱਥੇ ਕੰਮ ਹੈ ਨਹੀਂਗਾ ਹਨਾ, ਕੰਮ ਤਾਂ ਯਾਰ ਹੁਣ ਬਹੁਤ ਹੈਗਾ, ਆਪਾਂ ਤਾਂ ਦੇਖਦੇ ਤੁਰੇ ਫਿਰਦੇ ਕਿੰਨੇ ਕੰਮ, ਖੜਨਾ ਨਹੀਂ ਮਿਲਦਾ ਮਿੰਟ ਕਿਤੇ ਵੀ।
ਕੰਮ ਵੀ ਬਥੇਰੇ ਆ, ਰੁਪਈਆ ਵੀ ਬਥੇਰਾ, ਸਭ ਕੁਛ ਹੈ।
ਹੂੰ
ਦਿਮਾਗ ਨਾਲ ਜੇ ਹੁਣ ਮੰਨ ਕੇ ਚੱਲ ਯਾਰ ਮੈਂ ਸੌ ਲਾਉਣਾ ਜਾਂ ਪੰਜ ਸੌ ਲਾਉਣਾ, ਹਜ਼ਾਰ ਲਾਉਣਾ, ਤੈਨੂੰ ਮੈਂ ਪੈਸਿਆਂ ਬਾਰੇ ਵੀ ਗੱਲ ਦੱਸੂਗਾ, ਕਿਸੇ ਬੰਦੇ ਨੇ ਕੁਛ ਆਖਿਆ ਹੀ।
ਹੂੰ ਹੂੰ
ਜੇ ਮੈਂ ਹੁਣ ਦਸ ਰੁਪਈਏ ਵੀ ਮੰਨ ਲਾ ਲਾਉਣਾ ਤੇ ਕਮਾਉਣਾ ਮੈਂ ਰੁਪਈਆ ਨਹੀਂ, ਮੇਰੇ ਤੇ ਦਸ ਵੀ ਬੇਕਾਰ ਹੈ।
ਹਾਂ, ਸਹੀ ਗੱਲ।
ਤੇ ਜੇ ਮੈਂ ਹਜ਼ਾਰ ਲਾਉਣਾ ਤੇ ਕਮਾਉਣਾ ਉਹਦਾ ਪੰਦਰਾਂ ਸੌ ਦੋ ਹਜ਼ਾਰ ਯਾਰ, ਤੇ ਮੈਂ ਤਾਂ ਲਾ ਸਕਦਾ, ਮੇਰੇ ਤਾਂ ਪੂਰੇ ਹੋਈ ਜਾਣਗੇ, ਸਰਕਲ ਚੱਲੀ ਜਾਊ।
ਹੂੰ ਸਹੀ ਆ।
ਖੇਤ ਦਾ ਕੰਮ ਹੀ ਸੀ ਆਪਣਾ, ਦੋ ਤਿੰਨ ਸੌ ਦਾ ਪੋਸਤ ਖਾ ਜਾਂਦਾ ਸੀ ਮੈਂ, ਸੌ ਦਾ ਪੈਟਰੋਲ, ਕੁਛ ਮੈਨੂੰ ਪਚਾਊ ਮੰਨ ਲਾ ਪਚਾਊ ਰੱਖ ਲਗਾ, ਮੋਹ ਪਿਆਰ ਵਾਲੇ ਰੱਖ ਲਾ ਜਦੋਂ ਖਾ ਜਾਂਦੇ ਯਾਰ।
ਹੂੰ <laughs> ਹਾਂ।
ਮੈਨੂੰ ਉਹਦੇ ਯਾਰ ਤੇਰਾ ਖਰਚਾ ਬਹੁਤਾ, ਮੈਂ ਕਿਹਾ ਬਾਈ ਪਤਾ ਨਹੀਂ ਗੱਲ ਚੱਲੀ ਆ ਕਿ ਯਾਰ ਲੋਕ ਇੰਨੇ ਇੰਨੇ ਤੇ ਬੇਈਮਾਨੀ।
ਹੂੰ
ਮੈਂ ਕਿਹਾ ਯਾਰ ਹੋਈ ਜਾਣ, ਮੈਂ ਕਿਹਾ ਬੇਈਮਾਨ ਹੋ ਕੇ ਕੀ ਕਰੋਗੇ? ਮੈਂ ਕਿਹਾ ਪੰਜ ਸੌ ਰੁਪਈਆ ਮੈਂ ਡੇਲੀ ਲਾ ਦਿੰਦਾ। ਮੈਂ ਕਿਹਾ ਮੈਂ ਤਾਂ ਸਵੇਰ ਕੀ ਦੱਸੀ ਵੀ ਖਰਚਾ ਆ ਜਾਂਦਾ ਵੀਹ ਰੁਪਏ।
ਹਾਂ ਹਾਂ।
ਉਹਨੇ ਕਹਾ ਹੁੱਬ ਕੇ ਕੀਤੀ ਸਾਡੇ ਬੰਦੇ ਕੋਲੇ ਗੱਲ, ਉਹ ਕਹੇ ਪੰਜ ਸੌ ਖਾ ਜਾਂਦਾ ਪੈਸੇ ਤਾਂ ਚੜ ਕੇ।
ਅੱਛਾ।
ਮੈਂ ਕਿਹਾ ਮੈਂ ਤਾਂ ਖਾ ਜਾਂਦਾ ਤੇ ਭੈਣ ਦੇ ਖਾਮੋ ਤੇ ਦੂਜਾ ਸਿਰ ਕਿਹਨੇ ਚੜਾਤੇ?
ਹਾਂ ਹਾਂ।
ਠੀਕ ਆ, ਜਦੋਂ ਘਰੇ ਡੇਗਾ ਆ ਕੇ ਬਿਮਾਰੀ ਪੈਸੇ ਲੱਗ ਗਏ, ਉਧਰੋਂ ਫਸਲ ਤੇ ਗੜੇ ਪੈ ਗਏ, ਇੱਥੇ ਨਹੀਂ ਹੋਈ ਫਸਲ।
ਹੂੰ
ਖੇਤੀ ਆ ਬਗਾਨੇ ਹੱਥੀਂ ਹੁੰਦੀ ਨਹੀਂ ਬੱਤੀਆਂ ਤੋਂ ਤੇਤੀ, ਖੇਤੀ ਤਾਂ ਚੀਜ਼ ਹੀ ਹੈ ਜੀ, ਖੇਤੀ ਬਗਾਨੇ ਹੱਥੀਂ।
ਸਹੀ ਸਹੀ ਗੱਲ ਆ, ਇਹ ਤਾਂ ਗੱਲ ਸਹੀ ਆ।
ਹੂੰ
ਇੱਕ ਬਈ ਆਪਣੇ ਯਾਰ ਜਿਵੇਂ ਬਿਮਾਰੀਆਂ ਦੀ ਆਪਾਂ ਗੱਲ ਸ਼ੁਰੂ ਕੀਤੀ ਸੀ, ਆ ਬੰਦ ਕਰ ਲਈ ਰਿੰਗਟੋਨ।
ਹੂੰ ਹੂੰ
ਤੇ ਅੱਜ ਕੱਲ੍ਹ ਲੋਕ ਕੀ ਆ, ਘਰੇ ਡਾਕਟਰ ਵਾਲੇ ਬਣਦੇ ਆ ਹਨਾ। ਜਿਵੇਂ ਹਰ ਇੱਕ ਬੰਦਾ ਘਰੇ ਆਹ ਕਾਮਨ ਗੋਲੀ ਰੱਖਦਾ, ਆਪਣੇ ਵੀ ਰੱਖਦੇ ਆ, ਖਾਂਦੇ ਆ, ਆਪਾਂ ਬਹੁਤ ਕਹਿੰਦੇ ਪਰ ਨਹੀਂ ਸਮਝਦੇ ਕਰਦੇ।
ਹੂੰ ਹੂੰ
ਤੇ ਇੱਕ ਤੇਜ਼ਾਬ ਵਾਲਾ ਕੈਪਸੂਲ, ਇਹਦੇ ਬਾਰੇ ਹੁਣ ਡਾਕਟਰ ਕਹਿੰਦੇ ਤਾਂ ਹੈਗੇ ਵੀ ਯਾਰ ਇਹ ਸਹੀ ਨਹੀਂ ਇੰਨੇ ਖਾਣੇ, ਪਰ ਮੈਨੂੰ ਲੱਗਦਾ ਵੀ ਡੇਲੀ ਇੱਕ ਇੱਕ ਗੋਲੀ ਤੇਜ਼ਾਬ ਦੀ ਤੇ ਆਹ ਕਾਮਨ ਗੋਲੀ ਲੋਕ ਖਾਣ ਲੱਗ ਗਏ ਪਿੰਡਾਂ ਵਿੱਚ।
ਹੂੰ ਯਾਰ ਬਾਈ ਖਾਣ ਤਾਂ ਲੱਗ ਗਏ, ਜਿਹੜੀ ਸਹੀ ਦਵਾਈ ਆ, ਦਵਾਈ ਵੀ ਮੰਨ ਲਾ ਵਿਗਿਆਨਕਾਂ ਨੇ ਖੋਜ ਕਰਕੇ, ਡਾਕਟਰਾਂ ਨੇ ਖੋਜ ਕਰਕੇ ਬਣਾਈ, ਤੇ ਦਵਾਈ ਤਾਂ ਆਰਾਮ ਵਾਸਤੇ ਹੀ ਬਣਾਈ ਆ, ਦਵਾ ਵਾਸਤੇ ਹੀ ਬਣਾਈ ਆ।
ਹਾਂ ਹਾਂ
ਦਵਾਈ ਦਾ ਨਾਂ ਕੀ ਮਤਲਬ ਦਵਾ ਵੀ ਰੱਬ ਦਾ ਤੇ ਡਾਕਟਰ ਦਾ ਬਹੁਤਾ ਫਰਕ ਨਹੀਂ, ਇੱਕ ਚੀਜ਼ ਆ।
ਹਾਂ ਨਹੀਂ ਹੁੰਦਾ।
ਪਰ ਜੇ ਹੁਣ ਕੋਈ ਵੀ ਚੀਜ਼ ਆ, ਆਹ ਛੋਲ ਕੇ ਹੀ ਖੜਾ, ਜੇ ਹੁਣ ਆਪਾਂ ਇੱਥੇ ਬੈਠੇ ਆ, ਖਾਈ ਗਏ ਖਾਈ ਗਏ ਖਾਈ ਗਏ, ਕੀ ਹੋਊਗਾ?
ਹੂੰ ਔਖਾ ਹੀ ਹੋਊ ਕੰਮ।
ਇੱਕ ਦਿਨ ਖਾ ਲਿਆ ਚੱਲ ਜੂ, ਦੋ ਦਿਨ ਖਾ ਲਿਆ ਚੱਲ ਜੂ। ਜੇ ਹੁਣ ਉਹਦੇ ਵਾਲੀ ਗੱਲ ਇੱਕੋ ਹੀ ਨੱਪੀ ਤੁਰਿਆ ਨੱਪੀ ਤੁਰਿਆ ਏ, ਉਹੀ ਗੱਲ ਸਰੀਰ ਦਾ ਆ ਗਿਆ।
ਹੂੰ
ਬਿਮਾਰੀਆਂ ਵੀ ਇੱਥੋਂ ਹੀ ਸ਼ੁਰੂ ਹੋਣਗੀਆਂ, ਇੱਥੋਂ ਹੀ ਲੱਗਣਗੀਆਂ। ਬੰਦੇ ਦੇ ਸਰੀਰ ਨੇ ਹੀ ਸਾਰਾ ਕੁਝ ਕੰਟਰੋਲ ਕਰਨਾ ਹੈ, ਠੀਕ ਆ ਨਾ?
ਹੂੰ
ਜੇ ਭੁੱਖ ਨਹੀਂ ਕੱਟ ਸਕਦਾ ਬੰਦਾ ਯਾਰ, ਬਿਮਾਰੀਆਂ ਨਹੀਂ ਲੜ ਸਕਦਾ।
ਹਾਂ।
ਤੇ ਨਾ ਹੀ ਉਸ ਬੰਦੇ 'ਚ ਜਾਨ ਪਵੇ ਜਿਹੜਾ ਬੰਦਾ ਭੁੱਖਾ ਨਹੀਂ ਰਹਿ ਸਕਦਾ।
ਹੂੰ।
ਇਹ ਜਮਾ ਪੱਕਾ ਤਜਰਬਾ ਮੇਰਾ।
ਆਪਣੇ ਤਾਂ ਨਹੀਂ ਰਹਿੰਦੇ ਫਿਰ ਲੋਕ।
ਇੱਕ ਮਿੰਟ ਦੀ ਕਟਾ ਕੇ ਖਾ ਭੁੱਖ ਇਹਨਾਂ ਤੋਂ।
ਹੁਣ ਕਈ ਬੰਦੇ ਕਮੈਂਟ ਕਰਨਗੇ ਵੀ ਇਹ ਡਾਕਟਰ ਬਣੇ ਬੈਠੇ ਆ, ਹਨਾ, ਤੇ ਜਾਂ ਵੀ ਆਪਾਂ ਹੁਣ ਦੇਖ ਲਓ, ਡਾਕਟਰ ਇਹ ਗੱਲ ਕਹਦੇ ਪੜ੍ਹਿਆ ਲਿਖਿਆ ਤੁਸੀਂ ਮੰਨੋਗੇ ਬਈ।
ਤੇ ਕਰੀ ਜਾਣ।
ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਜਦੋਂ ਗੱਲ ਚਰਚਾ ਛਿੜਦੀ ਆ ਨਾ, ਉਦੋਂ ਫਿਰ ਆਪਣਾ ਧਿਆਨ ਜਾਂਦਾ ਉਹਨਾਂ ਗੱਲਾਂ ਤੇ। ਜਦੋਂ ਆਪਾਂ ਕਿਸੇ ਚੀਜ਼ ਬਾਰੇ ਗੱਲ ਹੀ ਨਹੀਂ ਕਰਾਂਗੇ ਤਾਂ ਆਪਣਾ ਧਿਆਨ ਨਹੀਂ ਜਾਂਦਾ। ਹੁਣ ਤੁਸੀਂ ਦੇਖ ਲਓ, ਕਿਸਾਨੀ ਮੋਰਚਾ ਚੱਲਿਆ ਸੀਗਾ, ਜੇ ਕਿਸੇ ਨੇ ਗੱਲ ਕੀਤੀ ਤਾਂ ਲੋਕਾਂ ਨੂੰ ਇਹਨਾਂ ਬਿੱਲਾਂ ਬਾਰੇ ਪਤਾ ਲੱਗਿਆ।
ਬਿੱਲਾਂ ਬਾਰੇ ਕੀ, ਉਦੋਂ ਤਾਂ ਪਤਾ ਲੋਕੀ ਆਦੇ ਝੱਗਾ ਚੱਕ ਚੱਲ ਪਏ ਯਾਰ ਸਾਰੇ, ਉਹਦੇ ਵਾਲੀ ਗੱਲ ਆ, ਪੈਸੇ ਖਾਣ ਦੇ ਯਾਰ ਆ
ਹਾਂ ਹਾਂ, ਪਹਿਲਾਂ ਕਿਸਾਨ ਯੂਨੀਅਨ ਨੂੰ ਲੋਕ ਗਾਲਾਂ ਕੱਢਦੇ ਹੁੰਦੇ ਸੀ ਪਿੰਡਾਂ 'ਚ, ਤੇ ਹੁਣ ਉਹੀ ਲੋਕ ਉੱਥੇ ਧਰਨਿਆਂ ਤੇ ਬੈਠੇ ਆ।
ਤੇ ਉਹੀ ਇੱਜ਼ਤ ਕਰਦੇ ਆ।
ਵੀ ਜੇ ਗੱਲ ਕਰਾਂਗੇ ਆਪਾਂ, ਜੇ ਕਹਿੰਦੇ ਹੁੰਦੇ ਵੀ ਚਰਚਾ ਹੋਊਗੀ ਤਾਂ ਫੇਰ ਹੀ ਕੁਛ ਨਾ ਕੁਛ ਗੱਲ ਚੱਲਦੀ ਆ, ਹੱਲ ਨਿਕਲਦਾ, ਹਨਾ।
ਹੱਲ ਨਿਕਲੂ,
ਤੇ ਇਹ ਬਹੁਤ ਵੱਡੀ ਸਮੱਸਿਆ ਬਈ। ਆਪਾਂ ਨਸ਼ਿਆਂ ਬਾਰੇ ਤਾਂ ਰੌਲਾ ਪਾਉਂਦੇ ਆ ਵੀ ਪੰਜਾਬ 'ਚ ਨਸ਼ੇ ਵੱਧ ਗਏ, ਪਰ ਜਿਹੜਾ ਪੰਜਾਬ ਦੀਆਂ ਸਿਹਤਾਂ ਖਰਾਬ ਹੋ ਰਹੀਆਂ, ਸਾਡੀਆਂ ਖੁਰਾਕਾਂ ਖਰਾਬ ਹੋ ਗਈਆਂ, ਹਨਾ, ਘਰਾਂ ਦੇ ਵਿੱਚ ਆਪਣੇ ਕੋਈ ਕਿਸੇ ਕੋਲੇ ਚੱਜ ਦੀ ਖੁਰਾਕ ਨਹੀਂ, ਸਾਡੇ ਖੇਤ ਜ਼ਹਿਰੀਲੇ ਹੋ ਗਏ, ਹਨਾ। ਇਸ ਬਾਰੇ ਵੀ ਬਹੁਤ ਸੋਚਣ ਦੀ ਲੋੜ ਆ। ਚਲੋ ਆਪਾਂ ਜਿੰਨਾ ਕੁ ਕਹਿੰਦੇ ਹੁੰਦੇ ਵੀ ਚਿੜੀ ਨੇ ਜਿੰਨਾ ਯੋਗਦਾਨ ਪਾਉਣਾ ਅੱਗ ਬੁਝਾਉਣ ਦੇ ਲਈ ਉਹਨੇ ਪਾ ਦੇਣਾ। ਆਪਾਂ ਇਹ ਗੱਲ ਅੱਜ ਸ਼ੁਰੂ ਕੀਤੀ ਆ, ਹੋ ਸਕਦਾ ਹੋਰ ਵੀ ਵੀਡੀਓ ਅਸੀਂ ਕਰੀਏ, ਹਨਾ।
ਬਥੇਰੀਆਂ ਸਿੱਟ ਦਿਆਂਗੇ, ਜਿੰਨੀਆਂ ਮਰਜ਼ੀ ਪੁੱਛੀ ਜਾਣ, ਜਿੰਨੇ ਕਮੈਂਟ ਕਰਨਗੇ ਉਨੀਆਂ ਵੱਧ ਵੱਧ ਕੇ ਪਾ ਦਿਆਂਗੇ।
ਹਾਂ, ਜਿਵੇਂ ਰਾਜੇ ਤੁਸੀਂ ਆਪਦੀ ਜਵਾਨੀ 'ਚ ਕਬੱਡੀ ਖੇਡਦੇ ਹੁੰਦੇ ਸੀ, ਹਨਾ, ਵਰਜਿਸ਼ਾਂ ਕਰਦੇ ਸੀ, ਉਦੋਂ ਗਰਾਊਂਡ 'ਚ ਕਿੰਨਾ ਇਕੱਠ ਹੁੰਦਾ ਸੀ।
ਹੂੰ
ਹੁਣ ਉਹ ਚੀਜ਼ਾਂ ਵੀ ਗਈਆਂ ਲੋ।
ਇਕੱਠ ਤਾਂ ਹੈਗਾ ਹੁਣ ਹੁਣ ਪਰ ਉੱਥੇ ਉਹ ਇਕੱਠ ਹੈ ਨਹੀਂ ਜ਼ੋਰ ਲਾਉਣ ਵਾਲਿਆਂ ਦਾ।
ਹਾਂ ਹਾਂ।
ਹੁਣ ਕਜਾਂ ਕਰਨ ਵਾਲਿਆਂ ਦਾ ਇਕੱਠ ਆ ਤੇ ਹੱਸ ਕੇ ਮੁੜਿਆ ਇਹ ਖੇ ਤਾਸਾਂ ਕੋਟਲੀਆਂ, ਠੀਕ ਆ।
ਹੂੰ।
ਜੇ ਕੋਈ ਖੇਡਦਾ ਆਖਣ ਹੂੰ ਮਾਰੀ ਜਾਂਦਾ ਮੱਥਾ ਪੈਂਦਾ ਯਾਰ, ਲੀੜੇ ਲਵੇੜੀ ਜਾਂਦਾ।
ਹਾਂ, ਵੀ ਜੇ ਆਪਾਂ ਉਹ ਟਾਈਮ ਦੁਬਾਰੇ ਲਿਆਉਣਾ, ਮੰਨ ਲਾ ਨੌਜਵਾਨਾਂ ਨੂੰ ਖੇਡਾਂ ਵੱਲ, ਸਰੀਰ ਬਣਾਉਣ ਵੱਲ, ਕਸਰਤਾਂ ਵੱਲ ਲਿਆਉਣਾ, ਤੇ ਉਹ ਕਿਵੇਂ ਆ ਸਕਦੇ ਆ?
ਜੇ ਜ਼ਿਆਦੇ ਤੋਂ ਜ਼ਿਆਦੇ ਵੀ ਕੋਸ਼ਟ ਕਰੇਗਾ, ਘੱਟ ਤੋਂ ਘੱਟ ਤੈਨੂੰ ਜਮਾਂ ਹੀ ਵੀ ਡੇਲੀ ਤੋਂ ਡੇਲੀ ਨਿੱਤ ਹੀ ਤਾਵਾਂ ਤੋੜ ਹੋਏ ਰਹੇਗਾ ਤਾਂ ਦਸ ਸਾਲ ਲੱਗ ਜਾਣਗੇ ਘੱਟ ਤੋਂ ਘੱਟ ਮੇਰੀ ਸੋਚ ਤੇ। ਕੋਈ ਬਹੁਤ ਕੰਮ ਕਰਨਾ ਕੋਈ ਵੀ ਨਹੀਂ ਔਖਾ ਯਾਰ, ਜਿਹੜਾ ਮਰਜ਼ੀ ਵਿੱਢ ਕੇ ਦੇ ਦੇ ਬੰਦੇ ਨੂੰ।
ਹੂੰ। ਹਾਂ
ਪੰਜਾਹ ਪੰਜਾਹ ਲੱਖ ਲਾ ਕੇ ਉਧਰ ਤੁਰੇ ਜਾਂਦੇ, ਪੰਜਾਹ ਲੱਖ ਦਾ ਜਾਂ ਤੀਹ ਲੱਖ ਦਾ, ਪੱਚੀ ਦਾ ਵਿਆਜ ਲਾ ਲਾ, ਕਿੰਨਾ ਬਣਦਾ,
ਹਾਂ, ਬਹੁਤ ਬਣਦਾ।
ਕਿੰਨਾ ਬਣ ਜੂ? ਸੱਤ ਲੱਖ।
ਦੋ ਕਿੱਲੇ ਲਾ ਦੇ ਕੇ ਅਗਲਾ ਜਾਂਦਾ ਯਾਰ,
ਨਹੀਂ ਨਹੀਂ, ਵਿਆਜ ਕਿੰਨਾ ਬਣ ਜੂ? ਮੰਨ ਲਾ ਡੇਢ ਰੁਪਈਏ ਦੇ ਹਿਸਾਬ ਨਾਲ
ਲਾਲਾ ਹਿਸਾਬ।
ਤੀਜੇ ਸਾਲ 'ਚ ਦੁੱਗਣੇ ਲਾ ਲਾ ਯਾਰ, ਤਿੰਨ ਰੁਪਈਆਂ ਦੇ ਹਿਸਾਬ ਨਾਲ ਤੀਜੇ ਸਾਲ 'ਚ ਦੁੱਗਣੇ ਹੋ ਜਾਂਦੇ, ਦੁੱਗਣੇ ਹੋ ਜਾਂਦੇ ਹੀ।
ਹਾਂ ਹਾਂ।
ਤੂੰ ਯਾਰ ਦੋ ਲੱਖ ਹੀ ਲਾ ਲਾ, ਠੀਕ ਆ, ਤੇ ਦੋ ਲੱਖ ਦਾ ਇੱਥੇ ਸਮਾਨ ਪਾ ਦੇ ਯਾਰ, ਭਾਵੇਂ ਵਿਕੇ ਨਾ, ਸਾਲ ਮਹੀਨਾ ਨਾ ਵਿਕੂ, ਦੋ ਮਹੀਨੇ ਨਾ ਵਿਕੂ, ਤਿੰਨ ਨਾ ਵਿਕੂ,
ਹਾਂ, ਵੀ ਨਾ ਪੱਚੀ ਲੱਖ ਜਮ੍ਹਾਂ ਹੀ ਕਰਾ ਦੇ ਬੈਂਕ 'ਚ ਹੈ।
ਵਿਆਜ ਤੇ ਕੰਮ ਚਲਾਈ ਜਾਣਾ, ਵਿਆਜ ਤੇ ਰੋਟ ਇਹ ਕਿੱਥੋਂ ਕਰ ਲੈਣਗੇ?
ਹਾਂ।
ਪਰ ਜਿਹੜੀ ਗੱਲ ਖੇਡਣ ਵਾਲੀ ਕਰਦਾ ਨੂੰ ਕੋਈ ਕੰਮ ਔਖਾ ਨਹੀਂਗਾ, ਪਰ ਜਦੋਂ ਖੇਡਣਾ ਤਾਂ ਉਹਨਾਂ ਨੇ ਤਾਂ ਹੀ ਸਿੱਖਣਾ ਹੀ।
ਹੂੰ।
ਹੁਣ ਸੁਰਤ ਤਾਂ ਸੰਭਾਲੀ ਨਹੀਂ ਹੁੰਦੀ, ਕੱਚੀ ਤਾਂ ਬਾਈ ਦੇਣੀ ਵਿਚਾਰਾ ਤੇ ਚੱਕ ਕੇ ਉਹਦੇ ਚ ਪਾ ਦਿੰਦੇ ਵੈਨ ਚ ਵੀ ਸਾਨੂੰ ਛੱਡ ਕੇ ਵੀ ਨਾ ਆਉਣੇ ਪੈਣ।
ਹੂੰ
ਅੱਗੇ ਗੱਟੇ ਹੁੰਦੇ ਹੀਗੇ, ਯੂਰਕ ਵਾਲਾ ਉਹ ਵੀ ਨਹੀਂ ਸੀ ਹੁੰਦਾ ਸੀਗਾ, ਤੱਪੜ ਹੁੰਦੇ ਸੀਗੇ, ਇੱਕ ਦੂਜੇ ਦੇ ਮਾਰੀ ਜਾਣ, ਰੇਤਾ ਪਾਤਾ ਉਹ ਕਰਤਾ, ਰੇਤੇ ਨਾਲ ਰੇਤਾ।
ਹੂੰ
ਜਦੋਂ ਰੇਤੇ ਤੋਂ ਨਫ਼ਰਤ ਮੰਨਣੋਂ ਹਟ ਗਏ ਨਾ ਮਿੱਟੀ ਤੋਂ, ਉਦੋਂ ਸਭ ਕੁਝ ਸੈੱਟ ਹੋ ਜੂ।
ਹੂੰ
ਹੁਣ ਪੈਰ ਤੇ ਨਹੀਂ ਪੈਣ ਦਿੰਦਾ ਤੇ ਮੂੰਹ ਤੇ ਤਾਂ ਛੱਡ ਪਰੇ, ਤੇ ਤੂੰ ਆਣਾ
ਜੰਮਦੇ ਜਵਾਕ ਨੂੰ ਅਲਰਜੀ ਹੋ ਜਾਂਦੀ ਹੈ ਨਾ, ਤਾਂ ਹੀ ਹੁੰਦੀ ਹੈ।
ਤੇ ਅਲਰਜੀ ਤਾਂ ਹੀ ਹੁੰਦੀ ਆ। ਆਯੁਰਵੈਦਿਕ ਵਾਲੇ ਤੋਂ ਕਿਸੇ ਕੋਲੋਂ ਜਾ ਕੇ ਪੁੱਛ ਲਈ, ਜੇ ਉਹਨਾਂ ਨੇ ਆਤਣਾ ਜਵਾਕ ਮਿੱਟੀ ਖਾਂਦਾ, ਉਹਨਾਂ ਨੇ ਆਖਣਾ ਖਾ ਲੈਣ ਦਿਓ, ਮਿੱਟੀ 'ਚ ਖੜਾਓ ਇਹਨੂੰ।
ਹੂੰ
ਜਿੰਨੀ ਮਿੱਟੀ ਤੋਂ ਸਰੀਰ ਨੂੰ ਅਲਰਜੀ ਮਿਲਣੀ ਨਾ, ਉਨੀ ਕਿਸੇ ਚੀਜ਼ ਤੋਂ ਨਹੀਂ ਮਿਲਦੀ।
ਹੂੰ ਸਹੀ ਗੱਲ। ਠੀਕ ਆ ਬਾਈ, ਚਲੋ ਦੱਸਿਓ ਤੁਸੀਂ ਕਮੈਂਟ ਕਰਕੇ ਹਨਾ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਤੇ ਹੋਰ ਵੀ ਆਪਾਂ ਵੀਡੀਓ ਬਣਾਵਾਂਗੇ। ਇਹ ਕੋਈ ਅਸੀਂ ਵਿਦਵਾਨੀ ਨਹੀਂ ਘੋਟਦੇ ਜਾਂ ਆਪਾਂ ਗੱਲ ਨਹੀਂ ਕਰਦੇ ਵੀ ਸਮਝੋ ਸਾਡੀ ਗੱਲ ਜਾਂ ਸਮਝਾਉਣ ਵਾਸਤੇ ਨਹੀਂ ਅਸੀਂ ਗੱਲ ਕੀਤੀ ਹਨਾ। ਤੇ ਜੇ ਕੋਈ ਚਲੋ ਇਹ ਗੱਲ ਨੂੰ ਸੁਣ ਕੇ ਆਪਦੇ ਸਿਹਤ ਪ੍ਰਤੀ ਧਿਆਨ ਦੇਊਗਾ ਤਾਂ ਉਹਦਾ ਆਪਦਾ ਫਾਇਦਾ ਹੋਊਗਾ, ਸਾਡਾ ਉਹਦਾ ਕੋਈ ਫਾਇਦਾ ਨਹੀਂ। ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, thank.